ਅੱਜ ਜਿਹੜੀ ਅ, ਸੂਬੇ ਦੇ ਵਿੱਚ ਕਾਰਵਾਈ ਹੋਈ ਹੈ ਔਰ ਜਿਹੜੇ ਬਾਰਡਰ ਬਹੁਤ ਸਮੇਂ ਤੋਂ ਅਣਮਿੱਥੇ ਸਮੇਂ ਲਈ ਬੰਦ ਚੱਲਦੇ ਆ ਰਹੇ ਸੀ, ਉਹਨਾਂ ਦੇ ਨਾਲ ਕਾਰੋਬਾਰ ਵਪਾਰ ਤੇ ਬਹੁਤ ਵੱਡਾ ਅਸਰ ਹੋ ਰਿਹਾ ਸੀ ਔਰ ਸੁਭਾਵਿਕ ਹੈ ਕਿ ਉਹਦੇ ਨਾਲ ਕਾਰੋਬਾਰ ਖੁੱਲੂਗਾ। ਔਰ ਦੂਜੀ ਗੱਲ ਇਹ ਹੈ ਕਿ ਕਿਸਾਨਾਂ ਨੂੰ ਆਪਣਾ ਅੰਦੋਲਨ ਕਰਨ ਦਾ ਹੱਕ ਹੈਗਾ, ਜੇ ਉਹਨਾਂ ਦੀਆਂ ਕੋਈ ਮੰਗਾਂ ਹੈਗੀਆਂ, ਪਰ ਸੜਕਾਂ ਰੋਕਣ ਦਾ ਹੱਕ ਕਿਸਾਨਾਂ ਨੂੰ ਕੀ, ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ। ਔਰ ਪੰਜਾਬ ਦੀ ਜਿਹੜੀ ਛਵੀ ਹੈ, ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਗਿਰਾਵਟ ਵੱਲ ਹੀ ਰਹੀ ਹੈ, ਚਾਹੇ ਉਹ ਦੇਸ਼ ਪੱਧਰ ਤੇ ਤੇ ਚਾਹੇ ਉਹ ਵਿਦੇਸ਼ ਪੱਧਰ ਤੇ। ਇੰਟਰਨੈਸ਼ਨਲ ਲੈਵਲ ਤੇ ਵੀ ਪੰਜਾਬ ਨੂੰ ਮਤਲਬ ਪੰਜਾਬ ਨੂੰ ਚੰਗੀ ਨਿਗਾਹ ਨਾਲ ਨਹੀਂ ਦੇਖਿਆ ਜਾ ਰਿਹਾ, ਜੋ ਪੰਜਾਬ ਦੇ ਹਾਲਾਤ ਹੈ। ਔਰ ਬਾਰਡਰ ਖੁੱਲ੍ਹਣ ਦੇ ਨਾਲ ਯਕੀਨਨ ਕਾਰੋਬਾਰ ਖੁੱਲੂਗਾ ਔਰ ਸਾਰੇ ਦੇਸ਼ ਦੇ ਵਿੱਚ ਇੱਕ ਮੈਸੇਜ ਆਊਗਾ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ ਹੁਣ ਨਾਰਮਲ ਹੋ ਗਏ ਆ ਜਾਂ ਹੋ ਰਹੇ ਆ, ਕਿਉਂਕਿ ਕਸਟਮਰ ਜਿਹੜਾ ਹੈ, ਪਿਛਲੇ ਬਹੁਤ ਲੰਬੇ ਸਮੇਂ ਤੋਂ ਪੰਜਾਬ ਨੂੰ ਪ੍ਰੈਫਰ ਨਹੀਂ ਕਰ ਰਿਹਾ। ਮਾਲ ਭਾਵੇਂ ਪੰਜਾਬ ਤੋਂ ਮੰਗਾਉਂਦਾ ਜਾਂ ਮੰਗਾਉਂਦਾ ਰਿਹਾ, ਪਰ ਪੰਜਾਬ ਆ ਨਹੀਂ ਰਿਹਾ, ਪੰਜਾਬ 'ਚ ਆਉਣਾ ਨਹੀਂ ਚਾਹੁੰਦਾ। ਔਰ ਇਸ ਕਰਕੇ ਜੇ ਇਹ ਬਾਰਡਰ ਖੁੱਲ੍ਹਦੇ ਆ, ਸੁਭਾਵਿਕ ਹੈ ਕੰਮ ਕਾਰ ਖੁੱਲੂਗਾ।
ਅੱਜ ਜਿਹੜਾ ਪੰਜਾਬ ਦਾ ਬਾਰਡਰ ਖੋਲ੍ਹਿਆ ਜਾ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਉੱਥੋਂ ਬਹੁਤ ਹੀ ਸ਼ਾਂਤੀ ਪ੍ਰਿਯ ਤਰੀਕੇ ਨਾਲ ਬਾਰਡਰ ਨੂੰ ਖਾਲੀ ਕਰ ਰਹੀਆਂ ਨੇ, ਮੇਰੇ ਖਿਆਲ ਨਾਲ ਇਹ ਭਗਵੰਤ ਮਾਨ ਸਰਕਾਰ ਦੀ ਇੱਕ ਬੜੀ ਵੱਡੀ ਉਪਲਬਧੀ ਹੈ ਤੇ ਆਉਣ ਵਾਲੇ ਸਮੇਂ 'ਚ ਇਹਨੂੰ ਪੰਜਾਬ ਦੇ ਲੋਕ ਜ਼ਰੂਰ ਯਾਦ ਰੱਖਣਗੇ। ਟ੍ਰੇਡ ਐਂਡ ਇੰਡਸਟਰੀ ਦਾ ਜਿਹੜਾ ਇੰਨੇ ਸਮੇਂ ਤੋਂ ਨੁਕਸਾਨ ਚੱਲ ਰਿਹਾ ਸੀ, ਉਸ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਹੁਣ ਗੱਡੀ ਲੀਹ 'ਤੇ ਆਉਣ ਦੀ ਪੂਰੀ ਉਮੀਦ ਕੀਤੀ ਜਾ ਰਹੀ ਹੈ। ਤੇ ਜਿਹੜੇ ਪੰਜਾਬ ਦੇ ਵਪਾਰੀ ਜਿਨ੍ਹਾਂ ਨੂੰ ਮਾਲ ਖਰੀਦਣ 'ਚ ਵੀ ਮਹਿੰਗਾ ਹੋ ਰਿਹਾ ਸੀ ਤੇ ਮਾਲ ਇੱਥੋਂ ਜਦੋਂ ਜਾਂਦਾ ਸੀ ਉਹ ਵੀ ਵਾਇਆ ਘੁੰਮ ਕੇ ਜਾਂਦਾ ਸੀ, ਉਹ ਵੀ ਮਹਿੰਗਾ ਹੋ ਜਾਂਦਾ ਸੀ, ਉਸ ਚੀਜ਼ ਦੇ ਵਿੱਚ ਹੁਣ ਇੱਕ ਦੁਬਾਰਾ ਤੋਂ ਰਾਹਤ ਆਉਣ ਦੀ ਉਮੀਦ ਹੈ। ਤੇ ਸਾਰੇ ਵਪਾਰੀ ਵਰਗ ਨੂੰ, ਆਮ ਆਦਮੀ ਨੂੰ, ਜਿਹੜਾ ਬੱਸਾਂ 'ਚ ਟਰੈਵਲ ਕਰਦਾ ਹੈ, ਕਾਰਾਂ 'ਚ ਟਰੈਵਲ ਕਰਦਾ ਹੈ, ਉਹਨੂੰ ਇੱਕ ਬਹੁਤ ਵੱਡੀ ਰਾਹਤ ਮਿਲਣ ਦੀ ਉਮੀਦ ਹੈ। ਪੰਜਾਬ ਦਾ ਭਵਿੱਖ ਸੁਨਹਿਰਾ ਹੋਏਗਾ ਤੇ ਪੰਜਾਬ ਸਰਕਾਰ ਦੀ ਇਹ ਬਹੁਤ ਵੱਡੀ ਜਿੱਤ ਹੈ।
ਮੈਂ ਪੁਨੀਤ ਚੇਤਨ, ਇਸ ਸਟੇਟ ਦਾ ਇੱਕ ਛੋਟਾ ਜਿਹਾ ਇੰਡਸਟਰੀਲਿਸਟ। ਅੱਜ ਜੋ ਭਗਵੰਤ ਮਾਨ ਸਰਕਾਰ ਨੇ ਕਦਮ ਚੁੱਕਿਆ ਹੈ, ਇਹ ਵਾਕਈ ਹੀ ਬਹੁਤ ਸਰਾਹਨੀय ਹੈ। ਇਹ ਕਦਮ ਸਰਕਾਰ ਨੂੰ ਬਹੁਤ ਪਹਿਲਾਂ ਚੁੱਕ ਲੈਣਾ ਚਾਹੀਦਾ ਸੀ, ਕਿਉਂਕਿ ਅਸੀਂ ਇੰਡਸਟਰੀਲਿਸਟ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ। ਕਾਰਨ ਇਹ ਹੈ ਕਿ ਸਾਡੇ ਮਾਲ ਮਹਿੰਗੇ ਹੋ ਗਏ, ਸਾਡੇ ਜਿਹੜੇ ਵਪਾਰੀ ਬਾਹਰੋਂ ਰੂਟੀਨ 'ਚ ਆਉਂਦੇ ਸੀਗੇ ਉਹਨਾਂ ਦਾ ਆਉਣਾ ਬੰਦ ਹੋ ਗਿਆ, ਪਲੱਸ ਸਾਡੇ ਜਿਹੜੇ ਡਿਲੇ ਹੋਈ ਹੈ ਮਾਲ ਪਹੁੰਚਣ 'ਚ ਜਾਂ ਮਾਲ ਆਉਣ 'ਚ, ਕਿਉਂਕਿ ਰੂਟ ਜਿਹੜੇ ਸੀਗੇ ਉਹੀ ਇੱਕ ਦੋ ਸੀਗੇ ਜਿੱਥੋਂ ਘੁੰਮ ਘੁੰਮ ਕੇ ਪਿੰਡਾਂ ਜਾਂ ਸ਼ਹਿਰਾਂ 'ਚ ਆਉਂਦਾ ਸੀ। ਉਹਦੀ ਲਾਗਤ ਔਰ ਟਾਈਮ ਨੇ ਇੰਡਸਟਰੀ ਨੂੰ ਬਹੁਤ ਹੀ ਜ਼ਿਆਦਾ ਸਫਰ ਕੀਤਾ ਹੈ।
ਤੁਹਾਡੀ ਕੋਈ ਵੀ ਡਿਮਾਂਡ ਹੋਵੇ ਕਿਸਾਨਾਂ ਦੀ ਵੀ, ਉਹ ਸਰਕਾਰ ਨਾਲ ਬੈਠ ਕੇ ਮਸਲਾ ਹੱਲ ਹੋਵੇ ਤਾਂ ਸਭ ਤੋਂ ਵਧੀਆ ਹੈ। ਪਰ ਜੇ ਆਮ ਪਬਲਿਕ ਪਰੇਸ਼ਾਨ ਹੋਣ ਲੱਗ ਪਵੇ, ਅਸੀਂ ਵੀ ਤੁਹਾਡੇ ਭਰਾ ਬੰਧੂ ਹੀ ਹੈ। ਜੇ ਸਾਡੇ ਹੀ ਕੰਮ ਬੰਦ ਹੋ ਗਏ ਤੇ ਸਟੇਟ ਕਿੱਥੇ ਜਾਏਗੀ, ਉਹਦੀ ਰੈਵਨਿਊ ਕਿੱਥੇ ਜਾਏਗੀ? ਤੇ ਅੱਜ ਮੈਂ ਹੱਥ ਜੋੜ ਕੇ ਭਗਵੰਤ ਮਾਨ ਸਰਕਾਰ ਦਾ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਕਦਮ ਚੱਕ ਕੇ ਇੱਕ ਅਮਨ ਸ਼ਾਂਤੀ ਦਾ ਪੈਗਾਮ ਦਿੱਤਾ ਤੇ ਇੰਡਸਟਰੀ ਨੂੰ ਇੱਕ ਨਵੇਂ ਰਾਹ ਤੇ ਫਿਰ ਤੁਰਨ ਦੀ ਕੋਸ਼ਿਸ਼ ਕੀਤੀ।